ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕੀ ਲਿਖਿਆ ਹੋਇਆ ਹੈ? ਧੰਨ ਧੰਨ ਤੂੰ ਮਾਤਾ ਦੇਵਕੀ। ਦੇਵਕੀ ਮਾਤਾ ਨੂੰ ਧੰਨ ਲਿਖਿਆ ਹੈ। ਫਿਰ ਉਹ ਕੌਣ ਸੀ? ਇੱਕ ਇਸਤਰੀ ਸੀ। ਇਸੇ ਹੀ ਤਰ੍ਹਾਂ ਮਾਤਾ ਸੀਤਾ ਜੀ, ਉਸ ਤੋਂ ਬਾਅਦ ਮਾਤਾ ਤ੍ਰਿਪਤਾ ਜੀ, ਫਿਰ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੇ ਮਾਤਾ ਸਦਾ ਕੌਰ ਜੀ, ਸਤਿਗੁਰੂ ਪ੍ਰਤਾਪ ਸਿੰਘ ਦੇ ਮਾਤਾ ਜਿਉਣ ਕੌਰ ਜੀ, ਮਾਤਾ ਚੰਦ ਕੌਰ ਜੀ, ਮਾਤਾ ਦਲੀਪ ਕੌਰ ਜੀ। ਇਹ ਸਾਰੀਆਂ ਕੌਣ ਸਨ? ਇੱਕ ਇਸਤਰੀਆਂ ਸਨ। ਤੇ ਬਈ ਜੇ ਇਹ ਸਾਰੀਆਂ ਪੂਜਣ ਯੋਗ ਨੇ ਤਾਂ ਫੇਰ ਬਾਕੀ ਇਸਤਰੀਆਂ ਕਿਉਂ ਨਹੀਂ ਪੂਜਣ ਯੋਗ ਹੈਗੀਆਂ, ਜਾਂ ਉਹ ਮਾੜੀਆਂ ਕਿਉਂ ਨੇ? ਆਪਾਂ ਕਿਉਂ ਆਨੇ ਆ ਕਿ ਉਹ ਤਾਂ ਬੰਦੇ ਦੀ ਜੁੱਤੀ ਹੁੰਦੀ ਹੈ ਪੈਰ ਦੀ, ਜਨਾਨੀਆਂ ਦੀ ਤੇ ਗੁੱਤ ਪਿੱਛੇ ਮੱਤ ਹੁੰਦੀ ਹੈ, ਕੋਈ ਆਂਦਾ ਜੁੱਤੀ ਪਿੱਛੇ ਮੱਤ ਹੁੰਦੀ ਹੈ। ਤੇ ਉਹ ਜਾਣਦੇ ਆ ਵੀ ਮੈਨੂੰ ਕੁੜੀ ਦਾ ਰਿਸ਼ਤਾ ਜ਼ਰੂਰ ਚਾਹੀਦਾ ਜੀ। ਉਦੋਂ ਨਹੀਂ ਅਸੀਂ ਆਂਦੇ ਵੀ ਹਾਂ ਜੁੱਤੀ ਤੋਂ ਕੀ ਕਰਾਉਣਾ, ਸੰਗ ਆਉਣੀ ਚਾਹੀਦੀ ਹੈ। ਸੋ ਇਸ ਕਰਕੇ ਸਾਧ ਸੰਗਤ ਜੀ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਜਿਹੜੀਆਂ ਇਸਤਰੀਆਂ ਗੁਰੂਆਂ ਨੂੰ, ਰਾਜੇ ਨੂੰ, ਪਰਜੇ ਪਰਜਾ ਨੂੰ, ਪੀਰਾਂ ਪੈਗੰਬਰਾਂ ਨੂੰ, ਸਭ ਨੂੰ ਜਨਮ ਦੇਣ ਵਾਲੀਆਂ ਨੇ, ਉਹਨਾਂ ਨੂੰ ਆਪਾਂ ਮਾੜਾ ਕਿਉਂ ਆਨੇ ਆ? ਅਤੇ ਉਸ ਤੋਂ ਅਗਲੀ ਗੱਲ, ਆਪਾਂ ਉਹਨਾਂ ਨੂੰ ਮਾਰਦੇ ਕੁੱਟਦੇ ਕਿਉਂ ਆ? ਕਿਉਂ ਤਾਨੇ ਮਿਹਣੇ ਦਿੰਨੇ ਆ? ਸੋਚਣ ਦੀ ਲੋੜ ਹੈ ਜੀ। ਗੁਰੂ ਗ੍ਰੰਥ।